ਕੀ ਹੋਇਆ ਕਿੱਦਾਂ ਤੁਹਾਨੂੰ ਪਤਾ ਲੱਗਿਆ ਮੇਟੀ ਬਾਰੇ ਮੇਟੀ ਬਾਰੇ ਵੀਰ ਜੀ ਦਿਨ ਫੋਨ ਆਇਆ ਸੀ ਉਹਦਾ ਕਾਨਫਰੈਂਸ ਤੇ ਲਾ ਰਹੀ ਸੀ ਸਾਨੂੰ ਅਸੀਂ ਆਨਲਾਈਨ ਨਹੀਂ ਸੀ ਹੈਗੇ ਜੀ ਦੋਨਾਂ ਮੇਰਾ ਫੋਨ ਆਨ ਰਿਸ਼ਤੇਦਾਰੀ ਚ ਫੋਨ ਆ ਰਿਹਾ ਸੀ ਜੀ ਉਹਦਾ ਉਹ ਮੁੰਡੇ ਨੇ ਜਰ ਕਿਚਨ ਚ ਖਾਣਾ ਬਣਾਉਣ ਗਈ ਜੀ ਉਹ ਡਿਗਪੀਕ ਲੱਗ ਤਾ ਉਤਰੋਂ ਆਵਾਜ਼ ਆਈ ਵੀ ਕੁੜੀ ਡਿਗਪੀ ਕੁੜੀ ਡਿਗਪੀ ਜੀ ਉਹਨਾਂ ਨੇ ਜਾ ਕੇ ਮੁੰਡੇ ਨੇ ਮੈਨੂੰ ਫੋਨ ਕਰਿਆ ਕਹਨਾ ਅੰਕਲ ਜੀ ਵੀ ਨੇ ਨਵਦੀਪ ਡਿੱਗੀ ਸਾਨੂੰ ਪਤਾ ਮਕਰ ਅਜੇ ਵੀ ਸਾਨੂੰ ਨਹੀਂ ਪਤਾ ਇਹਦੇ ਬਾਰੇ ਹੈਗਾ ਵੀ ਕੀ ਗੱਲ ਹੋਈ ਆ ਉਸ ਤੋਂ ਬਾਅਦ ਜੀ ਅਸੀਂ ਫੋਨ ਲਾਇਆ ਉਹਨਾਂ ਨੇ ਘਰ ਵਾਲੇ ਨੇ ਚੱਕਿਆ ਉਹ ਕਹਿੰਦੇ ਜੀ ਵੀ ਅੰਕਲ ਜੀ ਵੀ ਬਹੁਤ ਸੀਰੀਅਸ ਹਨ ਨਵਦੀਪ ਮੈਨੂੰ ਹਸਪੀਟਲ ਲੈ ਕੇ ਚਲੇ ਗਏ ਜੀ ਉਸ ਤੋਂ ਬਾਅਦ ਜੀ ਉੱਥੇ ਜਾ ਕੇ ਉਹਨਾਂ ਨੇ ਟ੍ਰੀਟਮੈਂਟ ਕੀਤਾ ਜੀ ਸਾਨੂੰ ਟੈਸਟਾਂ ਤੋਂ ਬਾਅਦ ਉਹਨਾਂ ਨੇ ਦੱਸਿਆ ਵੀ ਇਹ ਇੱਕ ਲੱਤ ਚ ਕਲਾਉਡ ਸੀ ਜੀ ਇੱਕ ਵੀ ਗੁਰਦੇ ਚ ਕਲਾਉਡ ਚਲੇ ਗਿਆ ਵੀ ਉਹਦੇ ਕਰਕੇ ਜਿਹੜੀ ਹਾਰਟ ਬੀਟ ਤਿੰਨ ਵਾਰ ਰੁਕ ਚੁੱਕੀ ਹੈ ਜੀ ਤੇਜੀ ਉਹ ਤੋਂ ਬਾਅਦ ਦੂਜੇ ਦਿਨ ਜਦੋਂ ਉਹਨੂੰ ਬੱਚੇ ਮਿਲਣ ਗਏ ਉਹਨਾਂ ਨੂੰ ਪਹਿਚਾਨ ਰਹੀ ਸੀ ਜੀ ਆ ਹਾਲ ਤਾਂ ਠੀਕ ਸੀ ਮੂੰਹ ਚ ਪੈ ਪੈ ਤੇ ਪਰ ਉਹਦਾ ਕਰਕੇ ਬੋਲ ਨਹੀਂਤੀ ਪਾਉਂਦੀ ਹੈਗੀ ਜੀ ਉਹ ਤੋਂ ਬਾਅਦ ਜਿਹੜੇ ਉਹਨਾਂ ਨੇ ਕਲਾਉਡ ਖੋਣ ਤੋਂ ਕਹਿੰਦੇ ਸੀ ਵੀ ਕੋਈ ਮੈਡੀਸਿਨ ਦਿੱਤੀ ਹੈ ਜੀ ਉਹਦੇ ਨਾਲ ਜੀ ਉਹਦਾ ਜਿਹੜੀ ਜਿਹੜੀ ਬ੍ਰੇਨ ਦੀ ਨਾਲੀ ਸੀ ਉਹ ਫਟ ਗਈ ਜੀ ਉਹ ਤੋਂ ਬਾਅਦ ਜੀ ਸਾਨੂੰ ਰਾਤ ਨੂੰ ਫੋਨ ਆਇਆ ਜੀ ਉਹ ਕਹਿੰਦੇ ਵੀ ਆਪਰੇਸ਼ਨ ਹੋਊਗਾ ਵੀ 50 50 ਚਾਂਸ ਨੇ ਵਿੱਚ ਕੋਈ ਚਾਂਸ ਨਹੀਂ ਹੈਗਾ ਜੀ ਵੀ ਬਾਕੀ ਉਹ ਹੈ ਜੀ ਉਹ ਤਾਂ ਨਵਜੇ ਹੀ ਸਾਨੂੰ ਇੱਧਰ ਫੇਰ ਦੁਬਾਰੇ ਫੋਨ ਆਇਆ ਕਹਿੰਦੇ ਵੀ ਆਪਰੇਸ਼ਨ ਠੀਕ ਹੋ ਗਿਆ ਵੀ ਪਰ ਹੋਸਟ ਨਹੀਂ ਡਾਕਟਰ ਕੁਝ ਵੀ ਕਹਿ ਜਾਦੇ ਕਿ ਉਹ ਕਹਿੰਨ ਡਾਕਟਰ ਸਾਹਿਬ ਕਹਿੰਦੇ ਵੀ ਅਜ 72 ਘੰਟੇ ਦਾ ਕੁਝ ਨਹੀਂ ਕਹਿ ਸਕਦੇ ਇਹਦਾ 72 ਘੰਟਿਆਂ ਤੋਂ ਬਾਅਦ ਵੀ ਠੀਕ ਹੈ ਜਿਹੜੀ ਐਮ ਆਰ ਆਈ ਹੋਈ ਆ ਜੀ ਉਸ ਡਾਕਟਰ ਕਹਿ ਰਹੇ ਸੀ ਵੀ ਜਿਹੜੀ ਇਹਦੀ ਦਿਮਾਗੀ ਹਾਲਤ ਆ ਵੀ ਉਹ ਅਸੀਂ ਕਹਿ ਨਹੀਂ ਸਕਦੇ ਵੀ ਅੱਗੇ ਵਰਗੀ ਹੋ ਜਾਊਗੀ ਜਾਂ ਨਾ ਹੋ ਜਾਊਗੀ ਵੀ ਇਹਨੂੰ 6 ਮਹੀਨੇ ਵੀ ਲੱਗ ਸਕਦੇ ਆ ਹੋਸ ਹੋਣ ਨੂੰ ਹੋ ਜੇ ਮਹੀਨੇ ਚ ਠੀਕ ਹੋ ਜੇ ਵੀ ਕੋਈ ਜ਼ਿੰਮੇਵਾਰੀ ਨਹੀਂ ਜੀਏਗੀ ਉਦੋਂ ਬਾਅਦ ਜਿਹੜੀ ਐਮ ਆਰ ਆਈ ਫੇਰ ਹੋਈ ਆ ਜੀ ਉਹ ਤੇ ਡਾਕਟਰ ਕਹਿੰਦੇ ਵੀ ਜਿਹੜੇ ਦਿਮਾਗ ਦੀ ਸੋਜ ਆ ਬਹੁਤ ਵੱਧ ਚੁੱਕੀ ਆ ਵੀ ਜਿਹੜੇ ਫਿਰ ਸਾਡੇ ਪਰसों ਰਾਤ ਨੂੰ ਜਿਹੜਾ ਫੋਨ ਆਇਆ ਜੀ ਉਹ ਚ ਕਹਿੰਦੇ ਵੀ ਜਿਹੜੇ ਦਿਮਾਗ ਦੇ ਸੈੱਲ ਨੇ ਉਹ ਖਤਮ ਹੋ ਕੇ ਵੀ ਮੂਹ ਰਹੀ ਨਾ ਕਰ ਰਹੀ ਆ ਰਹੇ ਨੇ ਵੀ ਬੈਂਟੀ ਤਾਂ ਲਾਉਣੀ ਪੈਣੀ ਆ ਜੀ ਵੀ ਹੁਣ ਅਸੀਂ ਇਹਨੂੰ ਹੋਰ ਵੇਟ ਨਹੀਂ ਕਰ ਸਕਦੇ ਹੈਗੇ ਉਸ ਤੋਂ ਬਾਅਦ ਜੀ 3 ਵਜੇ ਜਾ ਕੇ ਡੈਥ ਹੋ ਗਈ ਕਿੱਦਾਂ ਭੇਜ ਤਦੋਂ ਗਈ ਸੀ ਤੇ ਕਿੱਦਾਂ ਭੇਜਿਆ ਉਸੇ ਬੇਟੀ ਜੀ 22 ਦਸੰਬਰ ਨੂੰ ਦੀ ਫਲੈਟ ਸੀ ਇਹਦੀ ਸਟੱਡੀ ਕਰਨ ਗਈ ਸੀ ਜੀ ਇਹ ਸਟੱਡੀ ਕੰਪਲੀਟ ਹੋ ਗਈ ਸੀ ਜੀ ਲਾਸਟ ਸੈਮੈਸਟਰ ਇਹਨਾਂ ਤੇ ਪੂਰਾ ਹੋ ਗਿਆ ਤੇ ਉਹਨੇ ਦਰਖਤ ਪਰਮਿਟ ਅਪਲਾਈ ਕਰਿਆ ਸੀ ਜੀ ਉਹ ਤੋਂ ਬਾਅਦ ਜਦ ਇਹ ਬਿਮਾਰ ਹੋ ਗਈ ਜੀ ਤੁਹਾਡੀ ਗੱਲ ਆਖਰੀ ਕਦੋਂ ਹੋਈ ਬੇਟੀ ਨਾਲ ਸਾਡੀ ਜੀ ਮera 7 ਤਰੀਕ ਨੂੰ ਹੋਈ ਹੈ ਜੀ 8 ਨੂੰ ਤਾਂ ਫਿਰ ਕਾਨਫਰੈਂਸ ਤੇ ਸਾਡੀ ਹੋ ਨਹੀਂ ਪਾਈ ਉਹਨਾਂ ਨਾਲ ਗੱਲ ਹਾਂਜੀ 7 ਤਰੀਕ ਨੂੰ ਗੱਲ ਹੋਈ ਹੈ ਸਾਡੀ ਬੇਟੀ ਨੂੰ ਜਦੋਂ ਭੇਜਿਆ ਕਿ 17 ਦਾ ਕੋਈ ਲੋਨ ਲੱਤਾ ਸੀ ਕੋਈ ਬੈਂਕ ਤੋਂ ਜਾਂ ਆਪਣੇ ਕੁਝ ਜਮੀਨ ਇਹ ਕੁਝ ਕਰਕੇ ਇੱਕ ਤਾਂ ਜਿਹੜੀ ਸਾਡੀ ਪ੍ਰਾਪਰਟੀ ਸੀ ਜੀ ਉਹ ਵੇਚੀ ਸੀ ਅਸੀਂ ਨੇ ਫਿਰ ਉਸ ਤੋਂ ਬਾਅਦ ਜਿਹੜੀ ਅਸੀਂ ਦੂਜੇ ਸਮੈਸਟਰ ਦੀ फीस ਭੇਤੀ ਉਹ ਫਿਰ ਅਸੀਂ 5 ਲੱਖ ਦਾ ਲੋਨ ਲਿਆ ਸੀ ਵੈਸੇ ਤਾਂ ਇਹ ਛੋਟਰੀ ਸੀ ਅਸੀਂ ਕਹਿੰਦੇ ਵੀ ਪੁੱਤ ਤੂੰ ਸਟੱਡੀ ਕਰਨ ਗਈਆਂ ਤੂੰ ਸਟੱਡੀ ਕਰਾ ਸੀ ਤੇਰੇ ਅਸੀਂ ਹੱਲ ਕਰਨੇ ਨੇ ਅਸੀਂ ਕਿਵੇਂ ਮਰਜ਼ੀ ਕਰੀਏ ਵੀ ਤੂੰ ਇਹ ਚੀਜ਼ ਨਾ ਸੋਚ ਵੀ ਤੂੰ ਸਟੱਡੀ ਕਰਦੀਆਂ ਸਟੱਡੀ ਕਰ ਹੁਣ ਕੀ ਮੰਗ ਕਰਦੇ ਆ ਸਰਕਾਰ ਤੋਂ ਹਾਂਜੀ ਹਾਂ ਅਸੀਂ ਚਾਹੁੰਦੇ ਵੀ ਸਾਡੀ ਹੈਲਪ ਕੀਤੀ ਜਾਵੇ ਅਸੀਂ ਡੈੱਡ ਬੋਡੀ ਆ ਜਿਹੜੀ ਉਹ ਇੰਡੀਆ ਲੈ ਕੇ ਆ ਸੀ ਕੇ ਨਾਮ ਹੈ ਹਾਂ ਲਿੰਕਨ ਲੇਟੀ ਦਾ ਸਿਸਟਰ ਨਾਲ ਕਵੋ ਤੁਹਾਡੀ ਗੱਲ ਹੋਈ ਸੀ ਕਿ 5 ਨਵੰਬਰ ਨੂੰ ਉਹ ਆਮ ਸ਼ਖਤ ਆਮਾ ਡੇਵਿਸ ਤਾਂ ਪਰਾਂ ਉਹਨੇ ਇਹਨਾਂ ਤੋਂ ਪਹਿਲਾਂ ਹੀ ਹੋਈ ਹੈ ਉਹ ਤੋਂ ਮਰਨੀ ਹੋਈ ਕਦੇ ਵੀ ਬਰਥਡੇ ਵਾਲੇ ਦੀ ਗੱਲ ਹੋਈ ਸੀ ਆ ਠੀਕ ਸੀ ਗੇ ਤਾਂ ਤੁਹਾਨੂੰ ਐਂਡਿੰਗ ਸੀ ਵੀ ਤਾਂ ਜੀ ਜਿਹੜੀ ਬੇਟੀ ਆ ਪਿੰਡ ਦੀ ਸੀਗੀ ਉਹਦੇ ਰਮਟਨ ਚ ਡੈਥ ਹੋਈ ਕਿਦਾਂ ਦੇਖਦੇ ਹੋ ਸੀ ਉਹ ਲੈ ਇਹ ਬਹੁਤ ਮਨ ਭਾਗਿਆ ਜੀ ਪਰਿਵਾਰ ਦੇ ਲਈ ਵੀ ਸਾਡੇ ਨਗਰ ਦੇ ਲਈ ਵੀ ਕਿਉਂਕਿ ਇੱਕ ਇਹ ਬੱਚਾ ਸੀ ਜਿਹੜਾ ਗੋਡ ਗਿਫਟਡ ਬੱਚਾ ਸੀ ਆਪਣੇ ਹਾਲਾਤਾਂ ਨਾਲ ਲੜਿਆ ਤੇ ਪਰਿਵਾਰ ਨੇ ਵੀ ਜਿੰਨਾ ਬਾ ਲੱਗਦੀ ਸੀ ਆਪਣੇ ਬਿੱਤ ਤੋਂ ਵੱਧ ਜਿਵੇਂ ਦੱਸਿਆ ਹੈ ਨਾ ਗੁਰਪ੍ਰੀਤ ਸਿੰਘ ਜੀ ਨੇ ਕਰਜ਼ਾ ਜ਼ਮੀਨ ਵੇਚਣ ਤੋਂ ਬਾਅਦ ਵੀ ਕਰਜ਼ਾ ਚੱਕ ਕੇ ਬੱਚੇ ਦੀ ਪੜ੍ਹਾਈ ਪੂਰੀ ਕਰਵਾਈ ਹੈ ਤੇ ਬੱਚੇ ਨੇ ਵੀ ਆਪਣੀ ਪੜ੍ਹਾਈ ਪੂਰੀ ਕਰਕੇ ਹਫ਼ਤਾ ਖੰਡ ਤੋਂ ਪਹਿਲਾਂ ਪੜ੍ਹਾਈ ਪੂਰੀ ਕਰਕੇ ਵਰਕ ਪਰਮਿਟਮੈਂਟਲੀ ਬੱਚਾ एलिਜੀਬਲ ਹੋ ਗਿਆ ਸੀ ਪਰ ਕੁਦਰਤ ਦੀ ਦੇੜੀ ਦਾ ਨਹੀਂ ਲਈ ਜਾ ਸਕੀ ਇਹ ਕਿਉਂਕਿ ਹੁਣ ਅੱਜ ਉਸ ਬੱਚੇ ਨੇ ਪਰਿਵਾਰ ਦਾ ਸਾਰਾ ਬਣਨਾ ਸੀ ਪਰਿਵਾਰ ਨੇ ਆਪਣਾ ਸਭ ਕੁਝ ਇਸ ਆਸਤੇ ਕਿ ਬੱਚਾ ਚੰਗੇ ਭਵਿੱਖ ਲਈ ਤੇ ਜਿਹੜਾ ਇੱਕ ਬੱਚੇ ਹੋਰ ਵੀ ਛੋਟੇ ਇਸ ਤੋਂ ਵੀ ਉਹ ਉਹਦੇ ਵਾਸਤੇ ਵੀ ਬੱਚਾ ਜਿਹੜਾ ਇਹਨਾਂ ਇਹਨਾਂ ਦੇ ਵੀ ਵਿੜਾਪੇ ਦਾ ਸਹਾਰਾ ਬਣੂਗਾ ਸਾਰੀ ਪੂੰਜੀ ਹੈ ਜਿਹੜਾ ਜੋ ਵੀ ਉਹ ਬਿੱਤ ਤੋਂ ਵੱਧ ਆਪਣੇ ਤੋਂ ਲਾ ਸਕਦੇ ਸੀ ਲਾਤੀ ਪਰ ਇਹ ਜਿਹੜੇ ਇਹ ਮੰਦਪਾਗੀ ਘਟਨਾ ਨੇ ਪਰਿਵਾਰ ਤਾਂ ਜੁੜ ਕੇ ਰੱਖੇ ਹੀ ਰੱਖਿਆ ਨਾਲ ਸਾਡਾ ਜਿਹੜਾ ਸਾਰਾ ਨਗਰ ਵੀ ਇਸ ਦੁੱਖ ਨੂੰ ਜਿਹੜਾ ਬਹੁਤ ਬੁਰੀ ਤਰ੍ਹਾਂ ਪ੍ਰਭਾਵਿਤ ਹੋਇਆ ਤੇ ਅਸੀਂ ਤਾਂ ਇੱਕੋ ਇੱਕ ਬੇਨਤੀ ਕਰਦੇ ਹਾਂ ਐਨ ਆਰ ਆਈ ਡਿਪਾਰਟਮੈਂਟ ਇੰਡੀਆ ਦਾ ਜਿਹੜਾ ਜਾਂ ਸਾਡੀ ਪੰਜਾਬ ਸਰਕਾਰ ਹੈ ਕਿ ਇੱਕ ਤਾਂ ਇਹ ਹੁੰਦਾ ਵੀ ਆਪਾਂ ਇਹ ਮੰਗ ਕਰਦੇ ਆ ਕਿ ਕਿਸੇ ਕਰਕੇ ਵੀ ਕੋਈ ਲਾਲਚ ਦੇ ਇਹ ਤਾਂ ਹੁਣ ਬੱਚੇ ਤੇ ਸਾਰਾ ਕੁਝ ਲਾਈ ਬੈਠੇ ਆ ਤੇ ਬੱਚੇ ਨੇ ਵੀ ਆਪਣੇ ਵੱਲੋਂ ਜਿਹੜੀ ਪੂਰੀ ਪੂਰੀ ਬਾਹ ਲਾਈ ਆ ਤੇ ਹੁਣ ਪਰਿਵਾਰ ਬੇਵਸ ਹੈ ਇੱਕੋ ਇੱਕ ਬੇਨਤੀ ਹੈ ਐਨ ਆਰ ਆਈ ਐਨ ਆਰ ਆਈ ਭਾਈਚਾਰੇ ਨੂੰ ਭਾਰਤ ਸਰਕਾਰ ਨੂੰ ਪੰਜਾਬ ਸਰਕਾਰ ਨੂੰ ਕਿ ਪਰਿਵਾਰ ਦੀ ਵੱਦ ਤੋਂ ਵੱਦ ਮਦਦ ਕੀਤੀ ਜਾਵੇ ਤਾਂ ਜੋ ਸਾਡੇ ਜਿਹੜੇ ਛੋਟੀ ਬੱਚੀ ਹੈ ਉਹਦਾ ਭਵਿੱਖ ਵੀ ਸੁਰੱਖਿਅਤ ਹੋਵੇ ਤੇ ਇਹਨਾਂ ਦਾ ਬੜਾ ਪਏ ਦੀ ਜਿਹੜੀ ਡੰਗੋਰੀ ਹੈ ਉਹ ਵੀ ਕੋਈ ਥੋੜੀ-ਬੋਟੀ ਚੱਲ as we